ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਨੀਤੀ ਆਯੋਗ ਦੀ ਮੀਟਿੰਗ ਰੱਖੀ ਗਈ ਅਤੇ ਭਾਰਤ ਦੇ ਵਿੱਚ ਜਿੰਨੇ ਵੀ ਸਟੇਟਸ ਨੇ, ਜਿੰਨੇ ਵੀ ਰਾਜ ਨੇ, ਸਾਰੇ ਰਾਜਾਂ ਦੇ ਮੁੱਖ ਮੰਤਰੀਆਂ ਨੂੰ ਸੱਦੇ ਵੀ ਦਿੱਤੇ ਗਏ ਕਿ ਤੁਸੀਂ ਨੀਤੀ ਆਯੋਗ ਦਾ ਜਿਹੜਾ ਹੈ ਹਿੱਸਾ ਬਣੋ। ਇਸ ਵਿੱਚ ਇਹ ਡਿਸਕਸ਼ਨ ਹੋਣੀ ਸੀ ਜਾਂ ਕਹਿ ਦਈਏ ਵਿਚਾਰ ਵਟਾਂਦਰਾ ਹੋਣਾ ਸੀ ਕਿ 2047 ਤੱਕ ਭਾਰਤ ਨੂੰ ਕਿਵੇਂ ਵਿਕਸਿਤ ਦੇਸ਼ ਬਣਾਇਆ ਜਾਣਾ ਚਾਹੀਦਾ ਹੈ ਜਾਂ ਕਿਵੇਂ ਬਣਾਇਆ ਜਾਵੇਗਾ। ਇਸ ਨੂੰ ਲੈ ਕੇ ਅੱਜ ਵਿਚਾਰ ਵਟਾਂਦਰਾ ਹੋਣਾ ਸੀ ਸਾਰੇ ਹੀ ਸੂਬਿਆਂ ਦੇ ਮੁੱਖ ਮੰਤਰੀਆਂ ਨਾਲ ਅਤੇ ਕਈ ਸੂਬਿਆਂ ਦੇ ਮੁੱਖ ਮੰਤਰੀ ਸੱਦਣ ਦੇ ਬਾਵਜੂਦ ਵੀ, ਯਾਨੀ ਕਿ ਇਨਵੀਟੇਸ਼ਨ ਦੇ ਬਾਵਜੂਦ ਵੀ ਅੱਜ ਨੀਤੀ ਆਯੋਗ ਦੇ ਵਿੱਚ ਸ਼ਾਮਲ ਨਹੀਂ ਹੋਏ। ਕਾਂਗਰਸ ਨੇ ਆਪਣੀ ਪਾਰਟੀ ਵੱਲੋਂ ਜਿਹੜਾ ਇੰਡੀਆ ਅਲਾਇੰਸ ਹੈ, ਉਹ ਮੁੱਖ ਮੰਤਰੀ ਭੇਜੀ ਸੀ Mamta Banerji, ਜੋ ਵੈਸਟ ਬੰਗਾਲ ਤੋਂ ਬਿਲੋਂਗ ਕਰਦੇ ਨੇ। ਅੱਜ ਉਹਨਾਂ ਨੇ ਨੀਤੀ ਆਯੋਗ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ। ਉਹਨਾਂ ਨੇ ਵਿੱਚੇ ਮੀਟਿੰਗ ਛੱਡ ਕੇ ਦਰਕਿਨਾਰਾ ਕਰ ਲਿਆ। ਜਿਵੇਂ ਹੀ ਉਹ ਨੀਤੀ ਆਯੋਗ ਦੀ ਮੀਟਿੰਗ ਤੋਂ ਬਾਹਰ ਆਏ, ਉਹਨਾਂ ਨੇ ਬੜਾ ਵੱਡਾ ਇਲਜ਼ਾਮ ਲਗਾਇਆ। ਉਹਨਾਂ ਨੇ ਮੇਰਾ ਮਾਈਕ ਬੰਦ ਕੀਤਾ ਅਤੇ ਬੇਇੱਜ਼ਤੀ ਕੀਤੀ ਗਈ ਹੈ ਮੇਰੀ। Mamta Banerji ਨੇ ਜਿਵੇਂ ਹੀ ਨੀਤੀ ਆਯੋਗ ਮੀਟਿੰਗ ਦੇ ਵਿੱਚੋਂ ਬਾਹਰ ਆਈ, ਪੱਤਰਕਾਰਾਂ ਨੇ ਘੇਰਾ ਪਾਇਆ। ਪੱਤਰਕਾਰਾਂ ਨੇ ਜਦੋਂ ਸਵਾਲ ਜਵਾਬ ਪੁੱਛੇ, ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਸਿਰਫ ਆਪਣੇ ਹੀ ਮੁੱਖ ਮੰਤਰੀਆਂ ਦੀ ਇੱਜ਼ਤ ਕਰਦੀ ਹੈ, ਰਿਸਪੈਕਟ ਕਰਦੀ ਹੈ। ਬਾਕੀਆਂ ਮੁੱਖ ਮੰਤਰੀਆਂ ਦੇ ਨਾਲ ਜਾਂ ਜਿਹੜੇ ਸਟੇਟ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਉਹਨਾਂ ਨੇ ਕਿਹਾ ਕਿ ਹਰੇਕ ਮੁੱਖ ਮੰਤਰੀ ਨੂੰ 20 ਮਿੰਟ ਦਾ ਸਮਾਂ ਮਿਲਿਆ ਸੀ ਬੋਲਣ ਦਾ। ਨੀਤੀ ਆਯੋਗ ਅਤੇ 2047 ਦੇ ਵਿੱਚ ਜਿਹੜਾ ਭਾਰਤ ਇੱਕ ਵਿਕਸਿਤ ਦੇਸ਼ ਕਹਿਲਾਵੇਗਾ, ਇਸ ਦੀ ਚਰਚਾ ਨੂੰ ਲੈ ਕੇ ਉਸਨੇ ਕਿਹਾ 5 ਮਿੰਟ ਬਾਅਦ ਮੇਰਾ ਮਾਈਕ ਬੰਦ ਕਰ ਦਿੱਤਾ ਗਿਆ, ਮੇਰੀ ਬੇਇੱਜ਼ਤੀ ਹੋ ਗਈ, ਇਸ ਲਈ ਮੈਂ ਵਿੱਚ ਵਿਚਾਲੇ, ਯਾਨੀ ਕਿ ਅੱਧ ਵਿਚਾਲੇ ਮੈਂ ਨੀਤੀ ਆਯੋਗ ਦੀ ਮੀਟਿੰਗ ਛੱਡ ਕੇ ਬਾਹਰ ਆ ਗਈ ਹਾਂ। ਜਦੋਂ ਪੱਤਰਕਾਰਾਂ ਨੇ ਸਵਾਲ ਕੀਤੇ, ਉਹਨਾਂ ਨੇ ਬੜੇ ਵੱਡੇ ਵੱਡੇ ਦੋਸ਼ ਲਗਾਏ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ 2024 ਦੇ ਬਜਟ ਉੱਤੇ ਵੀ ਉਹਨਾਂ ਨੇ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਜਿਹੜਾ ਇਹ ਬਜਟ ਤਿਆਰ ਕੀਤਾ ਹੈ ਭਾਰਤੀ ਜਨਤਾ ਪਾਰਟੀ ਨੇ 2024 ਦਾ ਬਜਟ, ਇਹ ਸਿਰਫ ਕੁਰਸੀ ਨੂੰ ਬਚਾਉਣ ਵਾਲਾ ਬਜਟ ਹੈ, ਕਿਉਂਕਿ ਇਹਨਾਂ ਨੇ ਬਿਹਾਰ ਅਤੇ ਆਂਧਰਾ ਪ੍ਰਦੇਸ਼ ਨੂੰ ਵੱਡੇ ਵੱਡੇ ਪੈਕੇਜ ਦਿੱਤੇ ਨੇ, ਜਾਂ ਜਿੱਥੇ ਇਹਨਾਂ ਦੀ ਸਰਕਾਰ ਹੈ ਭਾਰਤ ਦੇ ਰਾਜਾਂ ਦੇ ਵਿੱਚ, ਅਦਰਵਾਈਜ਼ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਹੈ, ਉਹਨਾਂ ਨੂੰ ਇਹਨਾਂ ਨੇ ਲੱਕੜ ਦਾ ਮੁੰਡਾ ਜਾਂ ਕਹਿ ਦਈਏ ਛੁਣਛੁਣਾ ਹੀ ਦਿੱਤਾ ਹੈ। ਇਹ ਗੱਲ ਕਹੀ ਹੈ ਪੱਛਮੀ ਬੰਗਾਲ ਦੀ ਮੁੱਖ ਮੰਤਰੀ Mamta Banerji ਨੇ। Mamta Banerji ਦੇ ਦੇਖਣ ਤੋਂ ਲੱਗ ਰਿਹਾ ਸੀ ਕਿ ਉਹ ਕਾਫੀ ਗੁੱਸੇ ਦੇ ਵਿੱਚ ਅਤੇ ਉਹਨਾਂ ਦਾ ਨੇਚਰ ਆਲਰੇਡੀ ਜਿਹੜਾ ਗਰਮ ਰਹਿੰਦਾ ਹੈ, ਉਸ ਤੋਂ ਵੀ ਕਿਤੇ ਜ਼ਿਆਦਾ ਦਿਖ ਰਿਹਾ ਸੀ, ਕਿਉਂਕਿ ਸਿਰਫ 5 ਮਿੰਟ ਦਾ ਸਮਾਂ ਦਿੱਤਾ ਗਿਆ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ। 5 ਮਿੰਟ ਦੇ ਵਿੱਚ ਉਹ ਕੀ ਦੱਸੇਗੀ, ਕੀ ਕਰੇਗੀ, ਇਸ ਦਾ ਤਾਂ ਬੜਾ ਗਲਤ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਕਿਉਂਕਿ ਐਟ ਲੀਸਟ 15 ਤੋਂ 20 ਮਿੰਟ ਇੱਕ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਦੇਣਾ ਫਰਜ਼ ਬਣਦਾ ਹੈ ਭਾਰਤੀ ਜਨਤਾ ਪਾਰਟੀ ਦਾ ਉਸ ਨੀਤੀ ਆਯੋਗ ਮੀਟਿੰਗ ਦੇ ਵਿੱਚ, ਲੇਕਿਨ ਇਸ ਨੂੰ ਛੱਡ ਕੇ ਬਾਹਰ ਆ ਗਈ Mamta Banerji। ਧੰਨਵਾਦ।